ਦੇ ਗੁਰੂ ਅੰਗਦ ਪਾਣਗੇ ਦੇਵੀ ਦੀ ਪੂਜਾ ਕਰਨ ਵਾਲੇ ਸੀ ਸਾਰੀ ਰਾਤ ਘੁੰਗਰੂ ਪਾ ਕੇ ਨੱਚਦੇ ਸੀ ਦੇਵੀ ਦੇ ਉਪਾਸ਼ਕ 12 ਸਾਲ ਹੋ ਗਏ ਜਾਂਦੇ ਆ ਤੇ ਉਹ ਉਦੋਂ ਉਹਨਾਂ ਵੇਲੇਾਂ ਵਿੱਚ ਰਾਸਾਂ ਹੁੰਦੀਆਂ ਰਾਸ ਲੀਲਾ ਮੰਡਲੀ ਜਿਵੇਂ ਰਾਮਲੀਲਾ ਨਹੀਂ ਮੰਡਲੀ ਉਹ ਰਾਸਾਂ ਪਾਉਣ ਵਾਲੇ ਤੇ ਇਹਨਾਂ ਨੇ ਪੈਰਾਂ 'ਚ ਘੁੰਗਰੂ ਬੰਨਣੇ ਫਿਰ ਨੱਚਣਾ ساری ساری ਰਾਤ ਨੱਚਣਾ ਮੰਡਲੀ ਦੇ ਮੁਖੀ ਭਾਈ ਲੈਣਾ ਰੋਜ਼ ساری ਰਾਤ ਨੱਚਣਾ ਤੇ ਨੱਚਦਿਆਂ ਨੱਚਦਿਆਂ ਐਨੇ ਸਾਲ ਲਾ ਦਿੱਤੇ ਜਥੇਦਾਰ ਨੇ ਉਹਨਾਂ ਦੇ ਮੰਡਲੀ ਦੇ ਆਗੂ ਨੇ ਤੇ ਫਿਰ ਇੱਕ ਵਾਰੀ ਇੱਕ ਗੁਰਸਿੱਖ ਤੋਂ ਗੁਰਬਾਣੀ ਸੁਣੀ ਵਾਚ ਸੁਣਿਆ ਧੂ ਪਈ ਅੰਦਰ ਮਨ ਚ ਇੱਛਾ ਹੋਈ ਉਹ ਗੁਰਸਿੱਖਾ ਕੀ ਪੜਦਾ ਹੈ ਕਹਿੰਦਾ ਗੁਰਬਾਣੀ ਵੇਲਾ ਸਵੇਰ ਦਾ ਸੀ ਸਵੇਰ ਦਾ ਟਾਈਮ ਅੰਮ੍ਰਿਤ ਵੇਲਾ ਜਿੰਨੂੰ ਕਹਿ ਦਿੰਨੇ ਆ ਪਉ ਪਟਾਲਾ ਵੀ ਕਹਿ ਦਿੰਨੇ ਆ ਸਵੇਰੇ ਤੇ ਬਾਣੀ ਵੈਸੀ ਸਵੇਰ ਚ ਸ਼ਾਂਤ ਹੁੰਦੀ ਹੈ ਬਾਣੀ ਬੜੀ ਮਿੱਠੀ ਲੱਗਦੀ ਬਾਣੀ ਬੜੀ ਮਿੱਠੀ ਮਿੱਠੀ ਲੱਗੀ ਆਵਾਜ਼ ਬੜੀ ਪਿਆਰੀ ਸਿੱਖ ਦੀ ਇਹ ਨਹਾਉਣ ਗਏ ਸੀ ਉਹ ਨਹਾ ਕੇ ਚੌਂਕੜਾ ਲਾ ਕੇ ਉੱਥੇ ਹੀ ਪਾਣੀ ਗਾਵੇ ਉੱਚੀ-ਉੱਚੀ ਭਾਈ ਉੱਥੇ ਲੈਣੇ ਨੇ ਪਾਣੀ ਸੁਣੀ ਇਹ ਵੀ ਨਹਾਉਣ ਗਏ ਬੈਗੇ ਫੋਲ ਵੀ ਬੜਾ ਗਾਉਂਦਾ ਤੁਹਾਨੂੰ ਪਤਾ ਹੈ ਆਪਣੇ ਕਈ ਪਿੰਡਾਂ 'ਚ ਪਹਿਲਾਂ-ਪਹਿਲਾਂ ਤੁੰਬੇ ਨਾਲ ਗਾਉਣ ਆਉਂਦੇ ਹੁੰਦੇ ਸੀ ਤੁਹਾਨੂੰ ਚੇਤਾ ਹੈ ਆਪਣੇ ਪਿੰਡਾਂ 'ਚ ਮੈਨੂੰ ਚੇਤਾ ਹੈ ਉਹ ਐਨਾ ਸੋਹਣਾ ਗਾਉਂਦੇ ਹੁੰਦੇ ਸੀ ਪਿੰਡਾਂ 'ਚ ਜਦੋਂ ਉਹਨਾਂ ਨੇ ਸਵੇਰੇ-ਸਵੇਰੇ ਤੁੰਬੇ ਲੈ ਕੇ ਕਦੇ-ਕਦੇ ਬਾਣੀ ਗਾਉਣੀ ਉਹਨਾਂ ਨੇ ਉਹ ਬੜਾ ਸਵਾਦ ਆਉਂਦਾ ਸੀ ਬਾਣੀ ਗਾਉਣ ਵਾਲੇ ਉਹਦੇ ਬੜੇ ਪਿਆਰ ਨਾਲ ਬਾਣੀ ਗਾਈ ਇਹਨਾਂ ਦੇ ਮਨ ਵਿੱਚ ਅਸਰ ਹੋਇਆ ਵਿੰਨਿਆ ਗਿਆ ਮਾਧਿ ਉੱਥੇ ਹੀ ਬਹਿ ਗਏ ਬਹਿ ਕੇ ਸੁਣੀ ਲੈ ਉਹ ਅੱਖਾਂ ਬੰਦ ਕਰਕੇ ਗਾਉਂਦਾ ਰਿਹਾ ਪੜ੍ਹਦੇ ਰਿਹਾ ਸੁਣਦੇ ਰਿਹਾ ਜਦੋਂ ਭੋਗ ਪਾਇਆ ਸਮਾਪਤੀ ਕੀਤੀ ਲੈਣਾ ਜੀ ਕਹਿੰਦੇ ਭਾਈ ਤੂੰ ਕੌਣ ਐ ਨਾਂ ਦੱਸਿਆ ਉਹਨੇ ਆਪਣਾ ਕੀ ਪੜਦਾ ਸੀ ਕਿੰਨਾ ਗੁਰਬਾਣੀ ਇਹ ਕਲਾਮ ਕਿਦਾ ਹੈ ਕਿਦੀ ਉਚਾਰਨ ਕੀਤੀ ਹੈ ਕਹਿੰਦੇ ਗੁਰੂ ਨਾਨਕ ਕਿੱਥੇ ਰਹਿੰਦੇ ਨੇ ਕਰਤਾਰਪੁਰ ਕਦੀ ਦਰਸ਼ਨ ਹੋ ਜਾਣਗੇ ਕਿੰਨੇ ਆ ਸ਼ਖਸੀਅਤ ਬੜੀ ਕਮਾਲ ਦੀ ਜਿਹਦੀਆਂ ਗੱਲਾਂ ਸੁਣੀਏ ਫਿਰ ਉਹ ਚੀਜ਼ ਵੇਖਣ ਨੂੰ ਜੀ ਕਰਨ ਲੱਗ ਪੈਂਦਾ ਹੈ ਬੰਦੇ ਦਾ ਉਤਸੁਕਤਾ ਬਣਦੀ ਨਾ ਹੁਣ ਤੁਸੀਂ ਰੋਜ਼ ਅਮਰੀਕਾ ਦੀਆਂ ਗੱਲਾਂ ਹੀ ਕਰੀ ਜੋ ਕਰੀ ਜੋ ਕਰੀ ਜੋ ਤੁਹਾਡਾ ਜੀ ਕਰੇ ਕਿ ਵੀ ਅਮਰੀਕਾ ਕਦੀ ਦੇਖੀਏ ਹੁੰਦਾ ਨਾ ਹੁਣ ਮੈਂ ਪਠਾਨ ਦੀ ਤੁਹਾਨੂੰ ਗੱਲ ਦੱਸੀਏ ਕਈਆਂ ਤੇ ਮਨ ਚ ਆਇਆ ਹੋਣਾ ਵੀ ਕਦੇ ਨਾ ਕਦੇ ਪਠਾਨ ਜਾ ਕੇ ਆਵਾਂ ਜਿਹਦੀਆਂ ਗੱਲਾਂ ਰੋਜ਼ ਕਰੀ ਜੋ ਕਰੀ ਜੋ ਕਰੀ ਜੋ ਬੰਦੇ ਦਾ ਇੰਟਰਸਟ ਬਣ ਜਾਂਦਾ ਹੈ ਇੰਟਰਸਟ ਦੇ ਹਿਸਾਬ ਨਾਲ ਤੁਸੀਂ ਸੁਣਦੇ ਹੋ ਇੰਟਰਸਟ ਬਣਦਾ ਤੁਹਾਡਾ ਜੀ ਕਰੇਗਾ ਖਿੱਚ ਪੈਗੀ ਇਹ ਕਹਿੰਦੇ ਮੈਨੂੰ ਮਿਲ ਪਣਗੇ ਕਹਿੰਦੇ ਜ਼ਰੂਰ ਮਿਲ ਪਣਗੇ ਕਿੱਥੇ ਰਹਿੰਦੇ ਨੇ ਕਰਤਾਰਪੁਰ ਭਾਈ ਲੈਣਾ ਜੀ ਆਪਣੀ ਸੰਗਤ ਦੇ ਨਾਲ ਜਿਹੜੇ ਉਹਨਾਂ ਦੇ ਨਾਲ ਬੰਦੇ ਗਉਣ ਗਉਣ ਵਾਲੇ ਸਾਰੇ ਸੰਗਤ ਦੇਵੀ ਦੇ ਉਪਾਸ਼ਕ ਸਾਰੇ ਵਾਪਸ ਮੁੜੇ ਜਾਂਦੇ ਨੇ ਇੱਕ ਘੋੜੀ ਦੇ ਉੱਤੇ ਨੇ ਨਾਲ ਕੁਝ ਹੋਰ ਘੋੜੀਆਂ ਕੁਝ ਤੁਰ ਕੇ ਨੇ ਇਹ ਕਹਿੰਦੇ ਕਰਤਾਰਪੁਰ ਲੰਗ ਚੱਲਿਆ ਮੈਂ ਦਰਸ਼ਨ ਕਰਨ। ਉਹ ਨਾਲ ਤੇ ਕਹਿੰਦੇ ਤੂੰ ਛੱਡ ਪਰੇ। ਆਪਾਂ ਦੇਵੀਆਂ ਨੂੰ ਮੰਨਣ ਵਾਲੇ ਆਪਾਂ ਹੀ ਲੈਣਾ ਕਹਿੰਦਾ ਨਹੀਂ ਯਾਰ ਮੈਨੂੰ ਸਿੱਖ ਬੜਾ ਵਧੀਆ ਲੱਗਿਆ ਮੈਂ ਇੱਕ ਵਾਰੀ ਵੇਖਣਾ। ਜੇ ਸਿੱਖ ਖੇਚ ਵਾਲਾ ਸੀ ਤੇ ਗੁਰੂ ਵੀ ਤੇ ਵਧੀਆ ਹੀ ਹੋਣਾ ਹੈ। ਸਾਡੇ ਅੰਦਰ ਖੇਚ ਹੁੰਦੀ ਅੱਜ ਸਿੱਖੀ ਸਿੱਖੀ ਹੋਣੀ ਸੀ ਸਾਰੇ ਵਰਲਡ ਵਿੱਚ। ਸਿੱਖ ਹੈਗੇ ਆ ਸਿੱਖਾਂ ਦੇ ਸਿੱਖ ਖੇਚ ਖੇਚ ਹੈ ਨਹੀਂ। ਅਗਲਾ ਕੋਰ ਸਿੱਖ ਵੇਖ ਕੇ ਨੇੜੇ ਆਉਂਦਾ ਏਡੀ ਮੋਟੀ ਗਾਲ ਕੱਢਦਾ ਅਗਲਾ ਕਈ ਕਦਮਾਂ ਪਿੱਛੇ ਹਟ ਜਾਂਦਾ ਮਗਰੋਂ ਲੋ ਆ ਸਿੱਖੀ ਦਲ ਪੈਂਦਾ ਤੂੰ ਕੁੱਟਦਾ ਤੂੰ ਮਾਰਦਾ ਤੂੰ ਨਿੰਗਾ ਨੂੰ ਰੋਜ ਅਸੀਂ ਕਈ ਇਦਾਂ ਦੇ ਸਾਰੇ ਚਲੋ ਨਹੀਂ ਮੈਂ ਮੰਨਦਾ ਪਰ ਕਈਆਂ ਨੂੰ ਨਿੰਗਾ ਨੂੰ ਹੱਥ ਵੱਟਦਾ ਜੀ ਇਹਦਾ ਗੁੱਟ ਵੱਟਦਾ ਜੀ ਇਹਨੂੰ ਕੁੱਟਦਾ ਜੀ ਇਹਨੂੰ ਗੋਟਦਾ ਅਗਲਾ ਕੀ ਸਿੱਖ ਮਣੋਂ ਕੋ ਜਿੱਧਰ ਨੂੰ ਲੱਗੇਗਾ ਸੇ ਕੁੱਟ-ਕਟਾ ਪਿਆਨ ਕਿਹਨੂੰ ਚੰਗੀ ਲੱਗਦੀ ਹੈ ਉਹ ਇੱਕ ਖੁਸ਼ਬੂ ਹੋਵੇ ਇੱਕ ਮਹਿਕ ਹੋਵੇ ਇੱਕ ਰਸ ਹੋਵੇ ਬੰਦੇ ਕੋਲ ਅਗਲਾ ਆਪੇ ਖਿੱਚਿਆ ਆਉਂਦਾ। ਪੁਰ ਸਿੱਖ ਨੇ ਕਹਿੰਦਾ ਉਹ ਪਾਣੀ ਉਹ ਜੀ ਕਰ ਪਿਆ ਕਹਿੰਦਾ ਗੁਰੂ ਨੂੰ ਮਿਲ ਕੇ ਆਈਏ ਤੇ ਸਿੱਖ ਇਦਾਂ ਦਾ ਗੁਰੂ ਕਿਦਾਂ ਦਾ ਹੋਏਗਾ। ਫਿਰ ਕਰਤਾਰਪੁਰ ਵਾਲੇ ਪਾਸੇ ਨੂੰ ਮੋੜਿਆ। ਅੱਗੇ ਘੋੜੀ ਤੇ ਸਵਾਰ ਨੇ ਤੇ ਭਾਈ ਲੈਣਾ ਜੀ ਜਾ ਰਹੇ ਨੇ। ਰਸਤੇ 'ਚ ਇੱਕ ਬਜ਼ੁਰਗ ਤੁਰਿਆ ਆਉਂਦਾ ਹੈ ਦਾੜੀ ਚਿੱਟੀ ਹੈ ਦਗਦਾ ਕਰਦਾ ਚਿਹਰਾ ਖਿੱਚ ਪਈ ਬਜ਼ੁਰਗੋ ਗੁਰੂ ਨਾਨਕ ਦੇ ਦਰਸ਼ਨ ਕਰਨੇ ਨੇ ਰਾਹ ਕਿੱਧਰ ਹੈ ਕਹਿੰਦੇ ਇੱਧਰ ਹੀ ਹੈ ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮਿਲਣ ਆਇਆ ਮੈਂ ਦਰਸ਼ਨ ਕਰਨੇ ਨੇ ਮਿਲ ਜਾਣਗੇ ਹਾਂਜੀ ਕਿੱਧਰ ਨੇ ਇੱਧਰ ਨੇੜੇ ਅੱਗੇ ਇੱਧਰ ਨੂੰ ਹੋ ਕੇ ਇੱਧਰ ਨੂੰ ਫੇਰ ਉਹ ਕਹਿੰਦੇ ਮੈਂ ਹੀ ਲੈ ਚੱਲਦਾ ਤੈਨੂੰ ਅੱਗੇ-ਅੱਗੇ ਮੈਂ ਚੱਲਦਾ ਮਗਰ ਮਗਰ ਆ ਜਾ। ਅੱਗੇ-ਅੱਗੇ ਗੁਰੂ ਨਾਨਕ ਸਾਹਿਬ ਆਪਸੀ ਅੱਗੇ ਲੱਪੇ ਉਹ ਮਗਰ ਘੋੜੀ ਤੇ ਉਹ ਤੁਰ ਕੇ ਚੱਲਦੇ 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 ਇੱਥੇ ਹੱਥ ਪੈਰ ਧੋ ਲੈ ਘੋੜੀ ਬੰਨ੍ਹ ਦੇ। ਮਹਾਰਾਜ ਪਰਲੇ ਪਾਸਿਓਂ ਦੀ ਹੋ ਕੇ ਹੱਥ ਧੋ ਕੇ ਬਹਿ ਗਏ ਜਾ ਕੇ। ਸੰਗਤ ਬੈਠੀ ਵਿੱਚ ਬਹਿ ਗਏ। ਇਹ ਜਦੋਂ ਭਾਈ ਲੈਣਾ ਜੀ ਗਏ ਕਹਿੰਦੇ ਤੇ ਉਹੀ ਨੇ। ਇਹ ਤੇ ਮੈਨੂੰ ਮਿਲੇ ਬਾਅਦ ਮਠਾਟੇ ਗਿਆ ਪਿਆਰ ਨਾਲ ਬੈਠੇ ਮਹਾਰਾਜ ਮੈਂ ਘੋੜੀ ਤੇ ਆ ਤੁਸੀਂ ਪੈਦਲ ਤੁਹਾਨੂੰ ਤੇ ਦੁਨੀਆ ਮੰਨਦੀ ਏ ਤੁਸੀਂ ਦੁਨੀਆ ਘੁੰਮੀ ਏ ਤੁਹਾਡੇ ਤੋਂ ਲੋਕ ਪ੍ਰਭਾਵਿਤ ਨੇ ਨਾਨਕ ਤਪਾ ਨਾਨਕ ਤਪਾ ਦੁਨੀਆ ਕਹਿੰਦੀ ਏ ਤੁਹਾਨੂੰ ਤੇ ਸਾਰੇ ਹੀ ਮੰਨਦੇ ਨੇ ਤੁਹਾਨੂੰ ਤੇ ਬੋਧੀ ਉਪਾਸ਼ਕ ਤੁਹਾਡੇ ਅਰਬ ਕੰਟਰੀਆਂ ਦੇ ਲੋਕ ਤੁਹਾਡੇ ਉਪਾਸ਼ਕ ਰਏ ਪੜੇ ਇਹ ਤੂ ਲੋਕ ਜਿਹੜੇ ਆਪਣਾ ਛੱਡ ਕੇ ਸਾਰਾ ਕੁਝ ਤੁਹਾਡੇ ਮਗਰ ਲੱਗੇ ਤੇ ਤੁਸੀਂ ਪੈਦਲ ਤੇ ਤੁਸੀਂ ਏਡੀ ਹਸਤੀ ਕਹਿੰਦੇ ਨਾ ਕੀ ਹੈ ਲੈਣਾ ਕਹਿੰਦੇ ਤੂੰ ਲੈਣਾ ਅਸੀਂ ਤੇਰਾ ਦੇਣਾ ਲੈਣ ਵਾਲੇ ਘੋੜੀਆਂ ਤੇ ਹੀ ਆਉਂਦੇ ਹੁੰਦੇ ਐ ਅੱਖ ਪਰਖ ਪਰਖ ਲੈਂਦੀ ਐ ਵੀ ਇਹ ਦਾਖ ਹੈ ਇਹ ਲੈ ਜਾਏਗਾ ਸਰੂਤਾ ਸਮਝ ਆ ਜਾਂਦਾ ਐ ਹੁਣ ਮੈਂ ਇੱਥੇ ਟਵਾਨ ਲਾ ਰਿਹਾ ਮੈਨੂੰ ਕੱਲੇ-ਕੱਲੇ ਬੰਦੇ ਬਾਰੇ ਮੈਂ ਇਤ ਦਾ ਪ੍ਰਮ ਗਿਆਨੀ ਨਹੀਂ ਹਾਂ ਪਰ ਮੇਰਾ 25 26 ਸਾਲ ਦਾ ਤਜਰਬਾ ਹੈ ਮੈਨੂੰ ਕੱਲੇ-ਕੱਲੇ ਬੰਦੇ ਬਾਰੇ ਪਤਾ ਲੱਗ ਜਾਂਦਾ ਵੀ ਇਹ ਸੁਣ ਰਿਹਾ ਹੈ ਕਿ ਨਹੀਂ ਸੁਣਦਾ ਇੱਥੇ ਇੱਕ ਨਾਲ ਦੂਜੀ ਗੱਲ ਇਹਦੇ ਗੱਲ ਸਮਝ ਚ ਪੈਂਦੀ ਹੈ ਕਿ ਨਹੀਂ ਦੂਜੀ ਤੀਜੀ ਇਹ ਬੰਦਾ ਮੰਨਣ ਵਾਲਾ ਵੀ ਹੈ ਕਿ ਨਹੀਂ ਇਹ ਵੀ ਮੈਨੂੰ ਪਤਾ ਲੱਗਦਾ ਤਜਰਬਾ ਇਨਾ ਹੋ ਗਿਆ ਇੰਨੇ ਸਾਲਾਂ ਦਾ ਐਕਸਪੀਰੀਅੰਸ ਹੋ ਗਿਆ ਇਹਦਾ ਮਨ ਟਿਕਦਾ ਹੈ ਕਿ ਨਹੀਂ ਟਿਕਦਾ ਹੈ ਤਾਂ ਮਨ ਕਾਲਾ ਪੈ ਰਿਹਾ ਕਿ ਨਹੀਂ ਪੈ ਰਿਹਾ ਕਹਿੰਦੇ ਪਤਾ ਲੱਗਦਾ ਆ ਜਬ ਬੈ ਬੈਠ ਗਏ ਵਿਚਾਰ ਮੈਂ ਕਹਿੰਨਾ ਇੰਨਾ ਆਨੰਦ ਬਣਿਆ ਭਾਈ ਲੈਣਾ ਜੀ ਜਿਗਿਆਸੂ ਇੰਨੇ ਸਾਲਾਂ ਦੇ ਮੰਨਣ ਵਾਲੇ ਦੇਵੀ ਨੂੰ ਧਰਮ ਦੀਆਂ ਗੱਲਾਂ ਤੇ ਐ ਸਮਝਾਉਂਦੀਆਂ ਪਕੜ ਚ ਪਿੰਦੀ ਤੇ ਜਦੋਂ ਇਹ ਗੱਲਾਂ ਗੁਰੂ ਨਾਨਕ ਸਾਹਿਬ ਤੋਂ ਸੁਣੀਆਂ ਵਿਚਾਰ ਸੁਣੇ ਫਲਸਫੀ ਕੀ ਹੈ ਵਿਚਾਰਤਾ ਰੱਖੀ ਹੈ ਪ੍ਰੋਟੋਕੋਲ ਕੀ ਨੇ ਸਦਾ ਫੰਗ ਬੜੀਕਦਾ ਰਿਹਾ ਕਹਿੰਦੇ ਆ ਜਾ ਕਹਿੰਦੇ ਮੈਂ ਨਹੀਂ ਆਉਣਾ ਕੁਝ ਦਿਨ ਰਹਿਣਾ ਰਏ ਫਿਰ ਘਰ ਗਏ ਫਿਰ ਮੁੜ ਆਏ ਮਾਰਾ ਕਹਿੰਦੇ ਘਰ ਨਹੀਂ ਗਏ ਫਿਰ ਆ ਗਏ ਸੱਚੇ ਪਾਤਸ਼ਾਹ ਮੋਹ ਲਿਆ ਮਨ ਮੇਰਾ ਮੋਹ ਮਾਰਾ ਕਹਿੰਦੇ ਮਨ ਕੀ ਏ ਹੁਣ ਮੇਰੀ ਅੱਖ ਨਹੀਂ ਕਿਸੇ ਦੇ ਉੱਤੇ ਫੈਰਦੀ ਹੁਣ ਅੱਖ ਨਹੀਂ ਕਿਸੇ ਦੇ ਉੱਤੇ ਫੈਰਦੀ ਜਦੋਂ ਦਾ ਪਾਪਾ ਤੈਨੂੰ ਵੇਖਿਆ